ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹਾਂਜੀ, ਇਹ ਵੀਡੀਓ ਹੈਗੀ ਸਪੈਸ਼ਲ ਆਪਣੇ ਕਿਸਾਨ ਵੀਰਾਂ ਵਾਸਤੇ। ਤੇ ਜੇ ਆਪਾਂ ਚਾਹੀਏ ਕਿਸਾਨ ਵੀਰਾਂ ਵਾਸਤੇ ਵੀ ਹੈ ਤੇ ਇਹ ਸਾਰੇ ਲੋਕਾਂ ਵਾਸਤੇ ਵੀਡੀਓ ਦਾ ਵੈਸੇ ਗੱਲ ਸਮਝਣ ਦੀ ਲੋੜ ਹੈ। ਜਿਹੜਾ ਇਹ ਆਪਾਂ ਵੀਡੀਓ ਬਣਾ ਰਹੇ ਹਾਂ ਪਸ਼ੂ ਪਾਲਕਾਂ ਵਾਸਤੇ, ਪਸ਼ੂਆਂ ਤੇ, ਜਿਹੜਾ ਆਪਣੇ ਪਿੰਡਾਂ ਦੇ ਵਿੱਚ ਆਪਣੇ ਕਿਸਾਨ ਵੀਰ ਮੱਝਾਂ ਰੱਖਦੇ ਨੇ, ਹਨਾ। ਨਾ ਕਿ ਜਿਹੜਾ ਤੁਸੀਂ ਦੁੱਧ ਵਧਾਉਂਦੇ ਹੋ, ਉਹਨਾਂ ਨੂੰ ਜ਼ਹਿਰ ਪਾਉਂਦੇ ਹੋ, ਹਨਾ, ਤੇ ਫੀਡ ਪਾਉਂਦੇ ਹੋ, ਉਹਦੇ ਵਿੱਚ ਪਤਾ ਨਹੀਂ ਕੀ ਕੀ ਆ, ਹਨਾ। ਕੋਈ ਅਚਾਰ ਪਾਉਂਦਾ, ਕੁਛ ਪਾਉਂਦਾ, ਉਹ ਜਾਂਦਾ ਤਾਂ ਆਪਣੇ ਕਿਸੇ ਬੱਚਿਆਂ ਦੇ ਪੇਟ 'ਚ, ਹਨਾ, ਕੋਈ ਬਜ਼ੁਰਗਾਂ ਦੇ ਪੇਟ 'ਚ, ਹਨਾ। ਤੇ ਕਈ ਨਕਲੀ ਦੁੱਧ ਬਣਾ ਬਣਾ ਵੇਚੀ ਜਾਂਦੇ ਨੇ, ਹਨਾ, ਤੇ ਉਹ ਬਹੁਤ ਨੁਕਸਾਨਦੇਹ ਹੈ, ਲੇਖਾ ਦੇਣਾ ਪਊ ਮਿੱਤਰੋ, ਜਾਅਲੀ ਦੁੱਧ ਨਾ ਬਣਾਇਆ ਕਰੋ। ਤੇ ਇਹ ਵੀਡੀਓ ਬਣਾ ਰਹੇ ਹਾਂ ਆਪਾਂ ਪਸ਼ੂਆਂ ਦੇ, ਮੱਝਾਂ ਦੇ, ਕੋਈ ਵੀ ਇਹ ਬੈੜੀ ਆ, ਹਨਾ, ਉਹਨਾਂ ਦਾ ਦੁੱਧ ਵਧਾਉਣ ਵਾਸਤੇ, ਠੀਕ ਆ। ਇਹ ਨੁਕਤਾ ਮੇਰਾ ਅਜ਼ਮਾਇਆ ਹੋਇਆ ਨੁਕਤਾ ਹੈ ਦੋਸਤੋ। ਇਹਦੇ ਨਾਲ 10 ਦਿਨਾਂ ਦੇ ਵਿੱਚ ਘੱਟੋ ਘੱਟ 2 ਕਿਲੋ ਦੁੱਧ ਵੱਧ ਜਾਂਦਾ। ਇਹ ਮੇਰਾ ਅਜ਼ਮਾਇਆ ਹੋਇਆ ਨੁਕਤਾ। ਆਪਾਂ ਲੈਣਾ ਕੀ ਹੈ? ਆਪਾਂ ਲੈਣਾ 2 ਕਿਲੋ ਮੇਥੀ, 2 ਕਿਲੋ ਮੇਥੀ ਲੈਣੀ ਹੈ ਤੇ 1 ਕਿਲੋ ਲੈਣਾ ਸੱਜਣੋ ਤਾਰਾ ਮੀਰਾ। 2 ਕਿਲੋ ਮੇਥੀ ਹੋ ਗਈ, 1 ਕਿਲੋ ਹੋ ਗਿਆ ਤਾਰਾ ਮੀਰਾ ਤੇ 1 ਕਿਲੋ ਹੋ ਗਿਆ ਸੱਜਣੋ ਜੀਰਾ। ਇਹ ਆਪਾਂ ਲੈਣਾ ਚਿੱਟਾ ਜੀਰਾ ਸਪੈਸ਼ਲ, ਚਿੱਟਾ ਜੀਰਾ ਆਪਣਾ ਹੀ ਲਫਾਫਾ। 1 ਕਿਲੋ, 2 ਕਿਲੋ ਮੇਥੀ ਹੋ ਗਈ, 1 ਕਿਲੋ ਤਾਰਾ ਮੀਰਾ, 1 ਕਿਲੋ ਹੋ ਗਿਆ ਚਿੱਟਾ ਜੀਰਾ ਤੇ 1 ਕਿਲੋ ਹੋ ਗਈ ਸੱਜਣੋ ਸੌਂਫ। 1 ਕਿਲੋ ਸੌਂਫ ਹੋ ਗਈ ਤੇ ਇਹਦੇ ਵਿੱਚ ਆਪਾਂ 4 ਕਿਲੋ ਲੈਣੀ ਆ ਮਿਸਰੀ। ਮਿਸਰੀ ਲੈਣੀ ਆ ਆਪਾਂ ਸੱਜਣੋ ਧਾਗੇ ਵਾਲੀ, ਜਿਹੜੀ ਆਪਣੀ ਧਾਗੇ ਵਾਲੀ ਮਿਸਰੀ ਹੁੰਦੀ ਆ, ਹਨਾ। ਤੇ ਆਹ ਦੇਖੋ, ਇਹ ਆਪਾਂ ਲੈਣੀ ਆ ਧਾਗੇ ਵਾਲੀ ਮਿਸਰੀ 4 ਕਿਲੋ, ਸਮਝ ਗਏ ਗੱਲ? 4 ਕਿਲੋ ਧਾਗੇ ਵਾਲੀ ਮਿਸਰੀ ਹੋ ਗਈ, ਕਿਲੋ ਚਿੱਟਾ ਜੀਰਾ ਹੋ ਗਿਆ, 1 ਕਿਲੋ ਤਾਰਾ ਮੀਰਾ ਹੋ ਗਿਆ, 1 ਕਿਲੋ ਸੌਂਫ, 2 ਕਿਲੋ ਮੇਥੀ। ਇਹ ਚਾਰੇ ਚੀਜ਼ਾਂ ਨੂੰ ਤੁਸੀਂ ਆਹ ਤਾਰਾ ਮੀਰਾ, ਸੌਂਫ ਤੇ ਜੀਰਾ, ਇਹਨਾਂ ਨੂੰ ਧੁੱਪ ਲਵਾ ਕੇ ਪੰਜੇ ਚੀਜ਼ਾਂ ਨੂੰ ਮਿਕਸ ਕਰ ਲੈਣਾ, ਇਹਨਾਂ ਦਾ ਪਾਊਡਰ ਬਣਾ ਲੈਣਾ ਸੱਜਣੋ। ਪਾਊਡਰ ਬਣਾ ਕੇ ਇੱਕ ਪਸ਼ੂ ਨੂੰ 250 ਗ੍ਰਾਮ ਸਵੇਰੇ, 250 ਗ੍ਰਾਮ ਸ਼ਾਮ ਨੂੰ, ਇਹ 4-5 ਦਿਨ ਤਾਂ ਦੇਣਾ ਲਗਾਤਾਰ ਸਵੇਰੇ ਸ਼ਾਮ। ਉਦੂੰ ਬਾਅਦ ਤੁਸੀਂ ਕਰ ਦੇਣਾ ਇਹ ਇੱਕ ਟਾਈਮ, ਚਾਹੇ ਸਵੇਰੇ ਦੇ ਦਿਓ, ਚਾਹੇ ਸ਼ਾਮ ਨੂੰ ਦੇ ਦਿਓ 250 ਗ੍ਰਾਮ। ਸੋਡਾ ਪਸ਼ੂ 10 ਦਿਨਾਂ ਦੇ ਵਿੱਚ ਦੁੱਧ ਵਧੂਗਾ ਹੀ ਵਧੂ। ਉਦੂੰ ਬਾਅਦ ਤੁਸੀਂ ਜਿਵੇਂ ਜਿਵੇਂ ਤੁਹਾਨੂੰ ਠੀਕ ਨੂੰ ਇੱਕ ਇੱਕ ਦਿਨ ਛੱਡ ਕੇ ਦੇਣਾ ਸ਼ੁਰੂ ਕਰ ਦਿਓ, ਹਨਾ। ਦੇਖਿਓ, ਇਹਦੇ ਨਾਲ ਸੱਜਣੋ ਫੈਟ ਵੀ ਵਧੂ, ਦੁੱਧ ਵੀ ਵਧੂ। ਅਜ਼ਮਾਇਆ ਹੋਇਆ ਨੁਕਤਾ, ਕਿਸਾਨ ਵੀਰੋ, ਅਜ਼ਮਾਇਓ, ਜ਼ਹਿਰਾਂ ਤੋਂ ਬਚੋ। ਇਹ ਸਾਰੇ ਤੁਸੀਂ ਕੁਛ ਪਾ ਲਿਓ, ਉਹਨਾਂ ਚੀਜ਼ਾਂ ਨੂੰ ਦੁੱਧ ਸਾਰਿਆਂ ਨੂੰ ਚੀਜ਼ ਇਹ ਵਧਾਉਂਦੀ ਆ, ਹਨਾ। ਧੰਨਵਾਦ ਸਾਰਿਆਂ ਦਾ। ਵੀਡੀਓ ਸ਼ੇਅਰ ਕਰਿਓ ਤਾਂ ਕਿ ਕਿਸਾਨ ਵੀਰਾਂ ਦੇ ਕੰਮ ਆ ਸਕੇ, ਤਾਂ ਕਿ ਠੱਗਾਂ ਚੋਰਾਂ ਤੋਂ ਕਿਸਾਨ ਵੀਰ ਬਚ ਸਕਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ।